ਹਾਥੀ ਤੇ ਉਸਦਾ ਦੋਸਤ, ਸੱਚੀ ਦੋਸਤੀ ਦੀ ਕਸੌਟੀ। Punjabi Moral Story, Punjabi Kahaniyaan. ਇੱਕ ਵਾਰ ਦੀ ਗੱਲ ਹੈ, ਇੱਕ ਸੁੰਦਰ ਜੰਗਲ ਵਿੱਚ ਇੱਕ ਹਾਥੀ ਰਹਿੰਦਾ ਸੀ। ਉਹ ਨਵੇਂ ਜੰਗਲ ਵਿੱਚ ਆਇਆ ਸੀ, ਇਸ ਦੇ ਲਈ ਉਸਦਾ ਕੋਈ ਦੋਸਤ ਨਹੀਂ ਸਨ। ਉਸਨੇ ਸੋਚਿਆ, ਮੈਂ ਸਭ ਨਾਲ ਦੋਸਤੀ ਕਰਾਂਗਾ ਤਾਂ ਕਿ ਮੈਂ ਵੀ ਇਸ ਜੰਗਲ ਦਾ ਹਿੱਸਾ ਬਣ ਜਾਵਾਂ। ਇੱਕ ਦਿਨ ਹਾਥੀ ਖਰਗੋਸ਼ ਕੋਲ ਗਿਆ ਤੇ ਬੋਲਿਆ, "ਖਰਗੋਸ਼ ਭਰਾ, ਕੀ ਤੂੰ ਮੇਰਾ ਦੋਸਤ ਬਣੇਗਾ?" ਖਰਗੋਸ਼ ਹੱਸਿਆ ਤੇ ਕਿਹਾ, "ਤੂੰ ਬਹੁਤ ਵੱਡਾ ਹੈ, ਮੇਰੇ ਨਾਲ ਕਿਵੇਂ ਖੇਡੇਂਗਾ? ਮਾਫ਼ ਕਰੀਂ।" ਹਾਥੀ ਥੋੜ੍ਹਾ ਉਦਾਸ ਹੋਇਆ, ਪਰ ਹਾਰ ਨਹੀਂ ਮੰਨੀ। ਫਿਰ ਉਹ ਬਾਂਦਰ ਕੋਲ ਗਿਆ। "ਬਾਂਦਰ ਭਰਾ, ਤੂੰ ਮੇਰਾ ਦੋਸਤ ਬਣੇਗਾ?" ਬਾਂਦਰ ਬੋਲਿਆ, "ਤੂੰ ਦਰੱਖਤਾਂ ਤੇ ਨਹੀਂ ਚੜ੍ਹ ਸਕਦਾ, ਮੈਂ ਤੇਰੇ ਨਾਲ ਕਿਵੇਂ ਖੇਡਾਂਗਾ?" ਹਾਥੀ ਨੇ ਸੋਚਿਆ, ਸ਼ਾਇਦ ਹਿਰਨ ਮੇਰਾ ਦੋਸਤ ਬਣੇ। ਪਰ ਹਿਰਨ ਨੇ ਵੀ ਕਿਹਾ, "ਤੂੰ ਬਹੁਤ ਭਾਰੀ ਹੈ, ਮੈਂ ਤੇਰੇ ਨਾਲ ਦੌੜ ਨਹੀਂ ਸਕਦੀ।" ਹੁਣ ਹਾਥੀ ਬਹੁਤ ਹੀ ਨਿਰਾਸ਼ ਹੋ ਗਿਆ। ਉਹ ਸੋਚਣ ਲੱਗਾ, ਕੀ ਮੈਂ ਕਦੇ ਕਿਸੇ ਦਾ ਦੋਸਤ ਬਣ ਸਕਾਂਗਾ? ਇੱਕ ਦਿਨ ਜੰਗਲ ਵਿੱਚ ਸ਼ਿਕਾਰੀ ਆਏ। ਉਹ ਆਪਣੇ ਨਾਲ ਜਾਲ ਲੈ ਕੇ ਆਏ ਸਨ ਤੇ ਕਈ ਜਾਨਵਰਾਂ ਨੂੰ ਫੜਨ ਲੱਗੇ। ਖਰਗੋਸ਼, ਬਾਂਦਰ ਤੇ ਹਿਰਨ ਸਾਰੇ ਡਰ ਗਏ। ਉਹ ਸਿੱਧਾ ਹਾਥੀ ਕੋਲ ਦੌੜੇ ਤੇ ਬੋਲੇ, "ਹਾਥੀ ਭਰਾ, ਸਾਨੂੰ ਬਚਾ ਲੈ, ਸ਼ਿਕਾਰੀ ਸਾਨੂੰ ਫੜ ਲੈਣਗੇ।" ਹਾਥੀ ਨੇ ਬਿਨਾਂ ਦੇਰ ਕੀਤੇ ਜੰਗਲ ਵਿੱਚ ਦੌੜ ਮਾਰੀ। ਉਸਨੇ ਆਪਣੀ ਵੱਡੀ ਸੁੰਡ ਨਾਲ ਸ਼ਿਕਾਰੀ ਦੇ ਜਾਲ ਤੋੜ ਦਿੱਤੇ ਤੇ ਉੱਚੀ ਆਵਾਜ਼ ਨਾਲ ਗਰਜਿਆ। ਸ਼ਿਕਾਰੀ ਡਰ ਕੇ ਜੰਗਲ ਤੋਂ ਭੱਜ ਗਏ। ਸਾਰੇ ਜਾਨਵਰ ਖੁਸ਼ੀ ਨਾਲ ਚੀਕੇ, "ਹਾਥੀ ਜੀ ਜਿੰਦਾਬਾਦ! ਤੂੰ ਸਾਡੇ ਲਈ ਅਸਲੀ ਦੋਸਤ ਨਿਕਲਿਆ।" ਹਾਥੀ ਮੁਸਕਰਾਇਆ ਤੇ ਕਿਹਾ, "ਅਸਲੀ ਦੋਸਤ ਉਹ ਨਹੀਂ ਹੁੰਦਾ ਜੋ ਸਿਰਫ਼ ਖੇਡਾਂ ਵਿੱਚ ਨਾਲ ਹੋਵੇ। ਅਸਲੀ ਦੋਸਤ ਉਹ ਹੁੰਦਾ ਹੈ ਜੋ ਮੁਸੀਬਤ ਦੇ ਵੇਲੇ ਸਾਥ ਦੇਵੇ।" ਮੋਰਲ ਸਿੱਖਿਆ: ਸੱਚੀ ਦੋਸਤੀ ਰੰਗ, ਰੂਪ ਜਾਂ ਆਕਾਰ ਨਾਲ ਨਹੀਂ, ਦਿਲ ਦੀ ਸੱਚਾਈ ਨਾਲ ਬਣਦੀ ਹੈ। ਹਾਥੀ ਨੇ ਸਿਖਾਇਆ ਕਿ ਦੋਸਤ ਉਹ ਨਹੀਂ ਜੋ ਖੇਡਾਂ ਵਿੱਚ ਨਾਲ ਹੋਵੇ, ਸਗੋਂ ਉਹ ਹੈ ਜੋ ਸੰਕਟ ਵਿੱਚ ਨਾਲ ਖੜ੍ਹਾ ਰਹੇ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।